ਦੇਖੋ, ਇਹ ਫਿਲਮ 'ਚ ਬੜੇ ਸੁਨੇਹੇ ਨੇ। ਜੇ ਸ਼ੁਰੂ ਤੋਂ ਮੈਂ ਗੱਲ ਕਰਾਂ ਤਾਂ ਰੁੱਖ ਲਾਉਣ ਦਾ ਸੁਨੇਹਾ, ਸਾਡੇ ਪਰਿਵਾਰਕ ਰਿਸ਼ਤੇ ਟੁੱਟਦੇ ਜਾਂਦੇ ਆ, ਅਸੀਂ ਦੂਰ ਹੁੰਦੇ ਤੁਰੇ ਜਾ ਰਹੇ ਇੱਕ ਦੂਜੇ ਕੋਲੋਂ, ਧੀਆਂ ਪੁੱਤਾਂ ਕੋਲੋਂ, ਸਕੇ ਸੰਬੰਧੀਆਂ ਕੋਲੋਂ, ਯਾਰਾਂ ਮਿੱਤਰਾਂ ਕੋਲੋਂ, ਤਾਂ ਉਹਨੂੰ ਜੋੜਦੀ ਹੈ ਇਹ ਫਿਲਮ। ਦਿਖਾਇਆ ਗਿਆ ਵੀ ਕਿਵੇਂ ਅਸੀਂ ਪੈਸੇ ਦੇ ਮੋਹ 'ਚ ਪੈ ਕੇ ਅਸੀਂ ਜਾਂ ਅਸੀਂ ਜ਼ਿੰਦਗੀ 'ਚ ਇੰਨਾ ਅੰਨ੍ਹੀ ਦੌੜ 'ਚ ਪੈ ਗਏ ਹਾਂ ਕਿ ਸਾਨੂੰ ਪਿੱਛੇ ਦਿਖਦਾ ਹੀ ਕੁਛ ਨਹੀਂ ਵੀ ਅਸੀਂ ਪਿੱਛੇ ਕੀ ਛੱਡ ਆਏ ਹਾਂ। ਪਿੱਛੇ ਅਸੀਂ ਬਹੁਤ ਕੁਛ ਛੱਡਤਾ। ਉਹ ਅਹਿਮੀਅਤ ਜਿਹੜੀ ਸਾਨੂੰ ਇਹ ਫਿਲਮ 'ਚ ਦਿਖਾਈ ਗਈ ਆ ਵੀ ਨਹੀਂ ਬੰਦਿਆ ਰੁਕ ਜਾ, ਠਹਿਰ, ਠਹਿਰਾਅ ਹੋਣਾ ਜ਼ਿੰਦਗੀ ਜ਼ਰੂਰੀ ਹੈ, ਆਪਣੇ ਰਿਸ਼ਤਿਆਂ ਨੂੰ ਵੀ ਨਿਭਾ, ਇਹ ਬਹੁਤ ਅਹਿਮ ਨੇ। ਪੈਸਾ ਜਦੋਂ ਮਰਜ਼ੀ ਕਮਾ ਲੇਗਾ, ਪਰ ਰਿਸ਼ਤੇ ਇੱਕ ਵਾਰੀ ਚਲੇ ਗਏ, ਤੇਰੇ ਮਾਂ-ਬਾਪ ਚਲੇ ਗਏ, ਤੇਰੇ ਸਕੇ ਸੰਬੰਧੀ ਚਲੇ ਗਏ, ਯਾਰ ਮਿੱਤਰ ਚਲੇ ਗਏ, ਵਾਪਸ ਨਹੀਂ ਆਉਣੇ। ਸੋ ਇਸ ਕਰਕੇ ਬਹੁਤ ਕਮਾਲ ਦੇ ਸੁਨੇਹੇ ਆ। ਮੈਨੂੰ ਲੱਗਦਾ ਇੱਕ ਵਾਰੀ ਨਹੀਂ, ਬੰਦਾ ਕਈ ਵਾਰੀ ਬੈਠਾ ਫਿਲਮ 'ਚ ਰੋਂਦਾ ਹੈ। ਜਜ਼ਬਾਤ ਅੱਜ ਕੱਲ੍ਹ ਮੈਂ ਕਹਿੰਦਾ ਹੁੰਦਾ ਅਸੀਂ ਜ਼ਿੰਦਗੀ ਜਿਉਣਾ ਭੁੱਲ ਚੁੱਕੇ ਹਾਂ, ਅਸੀਂ ਰੋਣਾ ਵੀ ਭੁੱਲ ਚੁੱਕੇ ਹਾਂ, ਅਸੀਂ ਹੱਸਣਾ ਵੀ ਭੁੱਲ ਚੁੱਕੇ ਹਾਂ। ਹੱਸਦਾ ਵੀ ਬੰਦਾ ਬਨਾਉਟੀ ਹਾਸਾ ਤੇ ਰੋਂਦਾ ਵੀ ਬੰਦਾ ਉੱਤੋਂ ਜਿਹੀ ਹੈ, ਅੰਦਰੋਂ ਦਿਲ ਖੋਲ੍ਹ ਕੇ ਨਹੀਂ ਰੋਂਦਾ। ਤੇ ਇੱਥੇ ਮੈਨੂੰ ਲੱਗਦਾ ਆ ਕੇ ਬੰਦਾ ਰੋਊਗਾ। ਤੇ ਮੈਂ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ ਕਿ ਇਹ ਫਿਲਮ ਜ਼ਰੂਰ ਦੇਖੋ, ਆਪਣੇ ਜਵਾਕਾਂ ਨੂੰ ਨਾਲ ਲੈ ਕੇ ਦੇਖਿਓ, ਪੂਰਾ ਪਰਿਵਾਰ ਦੇਖਿਓ ਆ ਕੇ, ਤੁਹਾਨੂੰ ਬਹੁਤ ਕੁਝ ਸਿਖਾਊਗੀ ਇਹ ਫਿਲਮ। ਸੋ ਇਸ ਕਰਕੇ ਇਹ ਸਾਰੀ ਟੀਮ ਜਿਹੜੀ ਵਧਾਈ ਦੀ ਹੱਕਦਾਰ ਆ ਜਿਨ੍ਹਾਂ ਨੇ ਫਿਲਮ ਬਣਾਈ ਆ। ਜਦੋਂ ਇਹੋ ਜਿਹੀਆਂ ਫਿਲਮਾਂ ਹਿੱਟ ਹੁੰਦੀਆਂ ਨੇ ਫਿਰ ਇਹਨਾਂ ਦਾ ਵੀ ਹੌਸਲਾ ਪੈਂਦਾ ਵੀ ਯਾਰ ਚੰਗੇ ਵਿਸ਼ਿਆਂ 'ਤੇ ਫਿਲਮਾਂ ਬਣਨੀਆਂ ਚਾਹੀਦੀਆਂ। ਤਾਂ ਇਸ ਕਰਕੇ ਸਾਨੂੰ ਇਹ ਫਿਲਮ ਅਰਦਾਸ ਜਿਹੜੀ 13 ਤਰੀਕ ਨੂੰ ਲੱਗ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ, ਸੋ ਆਪਣੇ ਪਰਿਵਾਰਾਂ ਸਮੇਤ ਜ਼ਰੂਰ ਇਹ ਫਿਲਮ ਦੇਖਣ ਪਹੁੰਚੋ।
ਸਰ, ਤੁਹਾਡੀ ਲਾਈਫ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਵਾ ਆਏ ਨੇ, ਆ ਵੀ ਰਹੇ ਨੇ, ਹਨਾ? ਤਾਂ ਮਤਲਬ ਕੋਈ ਦਿਨ ਖੁਸ਼ੀ ਦਾ ਹੁੰਦਾ, ਕੋਈ ਗਮੀ ਦਾ ਹੁੰਦਾ, ਤੁਸੀਂ ਰੱਬ ਦੇ ਵਿੱਚ ਕਿੰਨਾ ਭਰੋਸਾ ਰੱਖਦੇ ਹੋ?
ਹਾਂ, ਮੈਂ ਇੱਕ ਵਾਰੀ ਤੁਹਾਨੂੰ ਆਪਣੀ ਜ਼ਿੰਦਗੀ ਦਾ ਵਾਕਾ ਸੁਣਾਉਣਾ। ਮੈਂ ਬਹੁਤ ਘਟਨਾਵਾਂ ਵਾਪਰੀਆਂ, ਮੇਰੇ ਗੋਲੀਆਂ ਲੱਗੀਆਂ, ਮੈਂ ਹਸਪਤਾਲ 'ਚ ਪਿਆ, ਪਰ ਮੈਨੂੰ ਉਦੋਂ ਭਰੋਸਾ ਸੀ ਵਾਹਿਗੁਰੂ ਪਰਮਾਤਮਾ ਦੇ ਵੀ ਇੱਕ ਦਿਨ ਉੱਠ ਕੇ ਤੁਰੇਗਾ। ਮੈਂ ਕਿਸੇ ਸਮੇਂ ਜੇਲ੍ਹ 'ਚ ਫਸ ਜਾਂਦਾ, ਲੋਕ ਕਹਿੰਦੇ ਹੁਣ ਨਿਕਲਦਾ ਨਹੀਂ, ਇਹਨੂੰ ਉਮਰ ਕੈਦ ਹੋ ਜਾਣੀ ਆ, ਪਰ ਮੇਰੇ ਅੰਦਰ ਇੱਕ ਪਰਮਾਤਮਾ ਦੇ ਅੱਗੇ ਇੱਕ ਅਰਦਾਸ, ਇੱਕ ਦੁਆ ਹੁੰਦੀ ਹੈ ਕਿ ਉੱਪਰੋਂ ਵੀ ਇੱਕ ਬੰਦੇ ਦੇ ਅੰਦਰ ਆਤਮਾ ਵੀ ਅੰਦਰੋਂ ਬੰਦੇ ਦੀ ਬੋਲਦੀ ਆ ਕਿ ਮੈਂ ਇੱਕ ਦਿਨ ਬਾਹਰ ਆਊਂਗਾ। ਸੋ ਮੈਂ ਹਮੇਸ਼ਾ ਜ਼ਿੰਦਗੀ 'ਚ ਬਹੁਤ ਕੁਝ ਦੇਖਿਆ, ਉਤਰਾਅ ਚੜ੍ਹਾਅ, ਦੁੱਖ ਸੁੱਖ ਦੇਖੇ ਆ ਜ਼ਿੰਦਗੀ ਨੇ, ਪਰ ਮੈਂ ਪਰਮਾਤਮਾ ਦਾ ਆਸਰਾ ਇੰਨਾ ਰਿਹਾ ਕਿ ਮੈਂ ਡੋਲਿਆ ਨਹੀਂ ਕਦੇ। ਸੋ ਇਹ ਫਿਲਮ ਵੀ ਬਿਲਕੁਲ ਉਸ ਤਰੀਕੇ ਨਾਲ ਹੀ ਸਾਨੂੰ ਦਰਸਾਉਂਦੀ ਆ, ਦਿਖਾਉਂਦੀ ਆ ਕਿ ਡੋਲਣਾ ਨਹੀਂ ਚਾਹੀਦਾ। ਦੁੱਖ ਬਾਅਦ ਸੁੱਖ ਆ, ਰਾਤ ਬਾਅਦ ਦਿਨ ਹੈ, ਇਹ ਜ਼ਿੰਦਗੀ ਦੇ ਹਿੱਸੇ ਨੇ, ਚੱਲਦੇ ਰਹਿਣੇ ਆ। ਸੋ ਇਸ ਕਰਕੇ ਬਹੁਤ ਸੋਹਣਾ ਇਹਨਾਂ ਨੇ ਵਿਸ਼ਾ ਚੁਣਿਆ ਫਿਲਮ ਦਾ ਤੇ ਬੜੀ ਕਮਾਲ ਦੀ ਫਿਲਮ ਬਣਾਈ।
ਸ਼ੁਕਰੀਆ।